ਦੋਸਤੋ, ਯੂਪੀ ਦੇ ਕਾਨਪੁਰ ਜ਼ਿਲ੍ਹੇ ਦੇ ਵਿੱਚ ਇੱਕ ਥਾਣਾ ਲੱਗਦਾ ਹੈ ਸ਼ਿਵਰਾਜਪੁਰ। ਸ਼ਿਵਰਾਜਪੁਰ ਕਸਬੇ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਇਹ ਪਰਿਵਾਰ 14 ਦਸੰਬਰ 2024 ਦੀ ਸਵੇਰ ਨੂੰ 8:30 ਵਜੇ ਇਹ ਪੂਰਾ ਪਰਿਵਾਰ ਇੱਕ ਨਾਲ ਦੇ ਪਿੰਡ ਦੇ ਵਿੱਚੋਂ ਵਿਆਹ ਦੀ ਪਾਰਟੀ ਤੋਂ ਵਿਆਹ ਦੇਖ ਕੇ ਘਰ ਪਰਤਿਆ ਸੀ। ਘਰ ਦੇ ਵਿੱਚ ਆ ਕੇ ਉਹ ਆਪਣੀ ਕੁੜੀ ਨੂੰ ਆਵਾਜ਼ਾਂ ਮਾਰਦੇ ਨੇ, ਪਰ ਉਹਨਾਂ ਨੂੰ ਆਵਾਜ਼ ਦੇ ਬਦਲੇ ਕੋਈ ਜਵਾਬ ਨਹੀਂ ਮਿਲ ਰਿਹਾ ਸੀ। ਉਹ ਘਰ ਦਾ ਚੱਪਾ ਚੱਪਾ ਛਾਣਦੇ ਨੇ, ਪਰ ਕਿਤੇ ਵੀ ਉਹਨਾਂ ਨੂੰ ਆਪਣੀ ਕੁੜੀ ਨਹੀਂ ਦਿਖਾਈ ਦੇ ਰਹੀ ਸੀ। ਫਿਰ ਅਚਾਨਕ ਹੀ ਉਹ ਬੈੱਡਰੂਮ ਦੇ ਵਿੱਚ ਜਾਂਦੇ ਨੇ ਤਾਂ ਦੇਖਦੇ ਨੇ, ਇਹ ਦੇਖ ਕੇ ਉਹ ਹੈਰਾਨ ਹੋ ਜਾਂਦੇ ਨੇ ਕਿ ਇਹਨਾਂ ਦੀ ਜਿਹੜੀ 17-18 ਸਾਲ ਦੀ ਕੁੜੀ ਸੀ, ਉਹ ਬੈੱਡ ਦੇ ਉੱਤੇ ਸੁੱਤੀ ਹੋਈ ਸੀ। ਉਸ ਕੁੜੀ ਦੇ ਸਰੀਰ ਦੇ ਉੱਤੇ ਕੋਈ ਵੀ ਕੱਪੜਾ ਨਹੀਂ ਸੀ, ਨੰਗਨ ਅਵਸਥਾ ਦੇ ਵਿੱਚ ਉਹ ਲੇਟੀ ਹੋਈ ਸੀ। ਹੁਣ ਘਰ ਦੇ ਵਿੱਚ ਜਿੰਨੇ ਵੀ ਮਰਦ ਲੋਕ ਸਨ, ਉਹ ਸਾਰੇ ਪਿੱਛੇ ਹਟ ਜਾਂਦੇ ਨੇ ਤੇ ਉਸ ਕੁੜੀ ਦੀ ਮਾਂ ਅੱਗੇ ਜਾਂਦੀ ਹੈ ਤੇ ਉਹ ਕੁੜੀ ਨੂੰ ਠਾਲਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਕੁੜੀ ਦੇ ਵਿੱਚ ਬਿਲਕੁਲ ਵੀ ਹਿਲਜੁਲ ਨਹੀਂ ਹੋ ਰਹੀ ਸੀ। ਉਸ ਕੁੜੀ ਦਾ ਪੂਰੀ ਤਰ੍ਹਾਂ ਸਰੀਰ ਜਿਹੜੀ ਅਵਸਥਾ ਦੇ ਵਿੱਚ ਉਹ ਲੰਮੇ ਪਈ ਹੋਈ ਸੀ, ਉਸੇ ਹੀ ਅਵਸਥਾ ਦੇ ਵਿੱਚ ਉਹ ਪੂਰੀ ਤਰ੍ਹਾਂ ਸਰੀਰ ਆਕੜ ਚੁੱਕਿਆ ਸੀ ਤੇ ਉਸ ਕੁੜੀ ਦੇ ਸਾਹ ਵੀ ਨਹੀਂ ਚੱਲ ਰਹੇ ਸਨ। ਕਹਿੰਦੇ ਨੇ ਕਿ ਜਦੋਂ ਬੰਦਾ ਮਰ ਜਾਂਦਾ ਹੈ ਤੇ ਜਿਹੜੀ ਸਥਿਤੀ ਦੇ ਵਿੱਚ ਉਹ ਪਿਆ ਹੁੰਦਾ ਹੈ, ਜੇਕਰ ਉਹ ਲਗਾਤਾਰ 8 ਘੰਟੇ ਤੱਕ ਉਸੇ ਹੀ ਸਥਿਤੀ ਦੇ ਵਿੱਚ ਪਿਆ ਰਵੇ ਤਾਂ ਉਹਦਾ ਸਰੀਰ ਉਸੇ ਹੀ ਪੋਜੀਸ਼ਨ ਦੇ ਵਿੱਚ ਆਕੜ ਜਾਂਦਾ ਹੈ। ਤੇ ਇਸੇ ਹੀ ਤਰ੍ਹਾਂ ਕੁਝ ਇਸ ਕੁੜੀ ਦੇ ਨਾਲ ਵੀ ਹੋਇਆ ਸੀ। ਜਿਹੜੀ ਪੋਜੀਸ਼ਨ ਦੇ ਵਿੱਚ ਇਹ ਲੰਮੇ ਪਈ ਹੋਈ ਸੀ, ਉਸੇ ਹੀ ਪੋਜੀਸ਼ਨ ਦੇ ਵਿੱਚ ਉਹਦਾ ਸਰੀਰ ਪੂਰੀ ਤਰ੍ਹਾਂ ਆਕੜ ਚੁੱਕਿਆ ਸੀ। ਹੁਣ ਘਰ ਵਾਲੇ ਇਹਨੂੰ ਦੇਖ ਕੇ ਹੈਰਾਨ ਹੋ ਚੁੱਕੇ ਸਨ ਕਿ ਆਖਿਰ ਇਹ ਅਵਸਥਾ ਦੇ ਵਿੱਚ ਕਿਉਂ ਪਈ ਹੋਈ ਹੈ ਤੇ ਇਹਦੇ ਸਰੀਰ ਦੇ ਉੱਤੇ ਕੱਪੜੇ ਕਿਉਂ ਨਹੀਂ ਹਨ, ਕਿਉਂਕਿ ਪੂਰਾ ਪਰਿਵਾਰ ਉਹ ਵਿਆਹ ਦੀ ਪਾਰਟੀ ਦੇ ਵਿੱਚ ਗਿਆ ਹੋਇਆ ਸੀ ਤੇ ਇਸ ਕੁੜੀ ਦੇ ਮਗਰੋਂ ਕਿਸੇ ਨੇ ਇਹ ਹਾਲ ਕਰ ਦਿੱਤਾ ਸੀ। ਇਹ ਸਾਰੇ ਸਵਾਲ ਉਹਨਾਂ ਦੇ ਮਨ ਦੇ ਵਿੱਚ ਚੱਲ ਰਹੇ ਸਨ ਕਿ ਅਚਾਨਕ ਹੀ ਇੱਕ ਬੰਦੇ ਨੇ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚ ਜਾਂਦੀ ਹੈ। ਇੱਧਰ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਇੱਕ ਜਵਾਨ ਧੀ ਇਸ ਦੁਨੀਆ ਤੋਂ ਜਾ ਚੁੱਕੀ ਸੀ। ਹੁਣ ਪੁਲਿਸ ਜਦੋਂ ਇਸ ਪਰਿਵਾਰ ਵਾਲਿਆਂ ਕੋਲੋਂ ਪੁੱਛਦੀ ਹੈ ਕਿ ਤੁਸੀਂ ਰਾਤ ਨੂੰ ਕਿੱਥੇ ਗਏ ਸੀ, ਤਾਂ ਉਹ ਦੱਸਦੇ ਨੇ ਕਿ ਸਾਡੇ ਪਿੰਡ ਦੇ ਲਾਗੇ ਇੱਕ ਪਿੰਡ ਪੈਂਦਾ ਹੈ ਨਿਸ਼ਾਦਾ, ਜਿੱਥੋਂ ਸਾਨੂੰ ਵਿਆਹ ਦਾ ਸੱਦਾ ਆਇਆ ਹੋਇਆ ਸੀ ਤੇ ਵਿਆਹ ਦੇ ਵਿੱਚ ਸਾਡਾ ਸਾਰਾ ਪਰਿਵਾਰ ਗਿਆ ਹੋਇਆ ਸੀ। ਅਸੀਂ ਕੁੜੀ ਨੂੰ ਵੀ ਕਿਹਾ ਸੀ, ਪਰ ਇਹ ਕੁੜੀ ਮੰਨੀ ਨਹੀਂ ਸੀ ਤੇ ਇਹ ਕਹਿੰਦੀ ਸੀ ਕਿ ਤੁਸੀਂ ਜਾਓ, ਮੈਂ ਨਹੀਂ ਜਾਣਾ। ਤੇ ਇਹਦੀ ਜਿਹੜੀ ਭਾਬੀ ਸੀ, ਉਹ ਇਹ ਵੀ ਦੱਸਦੀ ਹੈ ਕਿ ਇਹਨੇ ਆਪਣੇ ਨਾਲ ਆਪਣੀ ਭਤੀਜੀ ਨੂੰ, ਜਿਹੜੀ ਕਿ 5 ਸਾਲ ਦੀ ਸੀ, ਉਹਨੂੰ ਵੀ ਇਹਨੇ ਨਾਲ ਸਵਾਇਆ ਹੋਇਆ ਸੀ। ਹੁਣ ਭਤੀਜੀ ਕੋਲੋਂ ਵੀ ਪੁੱਛਿਆ ਜਾਂਦਾ ਹੈ ਕਿ ਰਾਤ ਨੂੰ ਕੀ ਹੋਇਆ ਸੀ। ਉਹਨੂੰ ਪਿਆਰ ਨਾਲ ਪੁਚਕਾਰਦੇ ਨੇ, ਪੁੱਛਿਆ ਜਾਂਦਾ ਹੈ, ਪਰ ਉਹ ਕੁਝ ਦੱਸਣ ਦੀ ਹਾਲਤ ਦੇ ਵਿੱਚ ਨਹੀਂ ਸੀ ਤੇ ਇਹੋ ਜਿਹਾ ਉਹ ਕੁਝ ਨਹੀਂ ਦੱਸਦੀ। ਹੁਣ ਪੁਲਿਸ ਹੀ ਜਿਵੇਂ ਜਾਂਚ ਕਰ ਰਹੀ ਹੁੰਦੀ ਹੈ ਤੇ ਪੁਲਿਸ ਨੂੰ ਇੱਕ ਬੈੱਡ ਦੇ ਲਾਗੇ ਇੱਕ ਰੈਪਰ ਮਿਲਦਾ ਹੈ, ਜਿਹੜਾ ਦਵਾਈ ਦਾ ਕੋਈ ਰੈਪਰ ਹੁੰਦਾ ਹੈ। ਜਦੋਂ ਹੁਣ ਪੁਲਿਸ ਉਸ ਰੈਪਰ ਨੂੰ ਚੱਕਦੀ ਹੈ ਤਾਂ ਦੇਖਦੀ ਹੈ, ਉਹ ਰੈਪਰ ਨਿਕਲਦਾ ਹੈ ਜਿਹੜਾ ਪਾਵਰ ਨੂੰ ਵਧਾਉਣ ਵਾਲੀਆਂ ਗੋਲੀਆਂ ਹੁੰਦੀਆਂ ਨੇ, ਉਹ ਦਵਾਈ ਦਾ।
ਹੁਣ ਪੁਲਿਸ ਨੂੰ ਥੋੜ੍ਹਾ ਸ਼ੱਕ ਪੈਂਦਾ ਹੈ ਕਿ ਸ਼ਾਇਦ ਇਹ ਕੇਸ ਪਿਆਰ ਸੰਬੰਧਾਂ ਦਾ ਹੋ ਸਕਦਾ ਹੈ। ਹੁਣ ਪੁਲਿਸ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਕੋਈ ਜ਼ਬਰਦਸਤੀ ਆਇਆ ਹੋਵੇਗਾ ਜਾਂ ਫਿਰ ਇਹਨੇ ਖੁਦ ਬੁਲਾਇਆ ਹੋਵੇਗਾ। ਹੁਣ ਪੁਲਿਸ ਹੋਰ ਜਾਂਚ ਕਰਦੀ ਹੈ ਤਾਂ ਪੁਲਿਸ ਨੂੰ ਇੱਕ ਲਾਗੇ ਇੱਕ ਪ੍ਰੋਟੈਕਸ਼ਨ ਦੀ ਡੱਬੀ ਦਿਖਾਈ ਦਿੰਦੀ ਹੈ, ਜਿਹੜਾ ਇਸਤੇਮਾਲ ਕੀਤਾ ਜਾਂਦਾ ਸੀ ਪ੍ਰੋਟੈਕਸ਼ਨ ਦੇ ਤੌਰ ਤੇ। ਹੁਣ ਪੁਲਿਸ ਨੂੰ ਸਾਫ਼-ਸਾਫ਼ ਇਹੀ ਲੱਗਦਾ ਹੈ ਕਿ ਇਸ ਕੁੜੀ ਦੇ ਨਾਲ ਕੁਝ ਨਾ ਕੁਝ ਗਲਤ ਜ਼ਰੂਰ ਹੋਇਆ ਹੈ। ਪੁਲਿਸ ਹੁਣ ਉਸ 5 ਸਾਲ ਦੀ ਬੱਚੀ ਕੋਲੋਂ ਦੁਬਾਰਾ ਪੁੱਛਦੀ ਹੈ ਤੇ ਉਹਨੂੰ ਬੜੇ ਹੀ ਪਿਆਰ ਦੇ ਨਾਲ ਪੁੱਛਿਆ ਜਾਂਦਾ ਹੈ ਤਾਂ ਉਹ ਦੱਸਦੀ ਹੈ ਕਿ ਰਾਤ ਨੂੰ ਇੱਕ ਲੜਕਾ ਆਇਆ ਸੀ, ਪਰ ਇਸ ਤੋਂ ਜ਼ਿਆਦਾ ਉਹ ਕੁਝ ਹੋਰ ਨਹੀਂ ਦੱਸ ਪਾਉਂਦੀ। ਹੁਣ ਪੁਲਿਸ ਨੂੰ ਪੂਰਾ ਪੂਰਾ ਸ਼ੱਕ ਇਹ ਹੁੰਦਾ ਹੈ ਕਿ ਸ਼ਾਇਦ ਇਹ ਕੋਈ ਪਿਆਰ ਸੰਬੰਧਾਂ ਦਾ ਮਾਮਲਾ ਹੀ ਹੋ ਸਕਦਾ ਹੈ। ਪੁਲਿਸ ਹੁਣ ਇਸ ਕੁੜੀ ਦਾ ਫੋਨ ਤੇ ਘਰਦਿਆਂ ਦੇ ਸਾਰਿਆਂ ਦੇ ਫੋਨ ਸਰਵੀਲਾਂਸ ਤੇ ਲਾਉਂਦੀ ਹੈ ਤੇ ਇਸ ਕੁੜੀ ਦੇ ਫੋਨ ਦੀ CDR ਕੱਢੀ ਜਾਂਦੀ ਹੈ ਤੇ ਪੁਲਿਸ ਨੂੰ ਇੱਕ ਨੰਬਰ ਮਿਲਦਾ ਹੈ। ਉਹ ਨੰਬਰ ਸੀ ਨਾਲ ਦੇ ਹੀ 20 ਕਿਲੋਮੀਟਰ ਦੂਰ ਇੱਕ ਪਿੰਡ ਪੈਂਦਾ ਹੈ, ਉਸ ਪਿੰਡ ਦੇ ਵਿੱਚ ਰਹਿੰਦੇ ਹੋਏ ਇੱਕ ਲੜਕੇ ਦਾ। ਇਸ ਲੜਕੇ ਦਾ ਨਾਮ ਸੀ ਕੁਲਦੀਪ। ਪੁਲਿਸ ਹੁਣ ਇਸ ਲੜਕੇ ਨੂੰ ਚੁੱਕਦੀ ਹੈ ਤੇ ਇਹਦੇ ਕੋਲੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਜਿਸ ਤਰ੍ਹਾਂ ਸਾਰੇ ਟਾਲ ਮਟੋਲ ਕਰਦੇ ਨੇ ਕਿ ਮੇਰਾ ਇਸ ਕੇਸ ਦੇ ਵਿੱਚ ਕੋਈ ਹੱਥ ਨਹੀਂ, ਮੈਂ ਨਹੀਂ ਜਾਣਦਾ, ਇਹ ਸਾਰਾ ਕੁਝ ਉਹ ਕਹਿੰਦਾ ਹੈ। ਪਰ ਪੁਲਿਸ ਜਦੋਂ ਉਹਦੀ ਕਾਲ ਡਿਟੇਲ ਕੱਢਦੀ ਹੈ, ਉਹਨੂੰ ਦੱਸਦੀ ਹੈ ਕਿ ਦਿਨ ਦੇ ਵਿੱਚ ਤੂੰ ਕਿੰਨੇ ਕਿੰਨੀ ਵਾਰੀ ਇਸ ਨੰਬਰ ਤੇ ਫੋਨ ਕਰਦਾ ਸੀ। ਜਦੋਂ ਸਖਤੀ ਦੇ ਨਾਲ ਉਹਦੇ ਕੋਲੋਂ ਪੁੱਛਗਿੱਛ ਕਰਦੀ ਹੈ ਤੇ ਫਿਰ ਆਖਿਰਕਾਰ ਕੁਲਦੀਪ ਟੁੱਟ ਜਾਂਦਾ ਹੈ ਤੇ ਉਹ ਫਿਰ ਜਿਹੜੀ ਕਹਾਣੀ ਦੱਸਦਾ ਹੈ, ਉਹ ਕਹਾਣੀ ਸੁਣਨ ਤੋਂ ਬਾਅਦ ਸਾਰੇ ਹੀ ਹੈਰਾਨ ਹੋ ਗਏ ਸਨ। ਉਹ ਦੱਸਦਾ ਹੈ ਕਿ ਇਹ ਜਿਹੜੀ ਕੁੜੀ ਸੀ, ਇਹਦੇ ਨਾਲ ਇਹਦੀ ਮੁਲਾਕਾਤ ਹੋਈ ਸੀ ਫੇਸਬੁੱਕ ਦੇ ਉੱਤੇ ਤੇ ਫੇਸਬੁੱਕ ਦੇ ਉੱਤੇ ਹੀ ਇਹਨਾਂ ਦੋਨਾਂ ਨੇ ਇੱਕ ਦੂਜੇ ਨੂੰ ਫਰੈਂਡ ਰਿਕੁਐਸਟ ਭੇਜੀ ਸੀ ਤੇ ਇਹਨਾਂ ਦਾ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ ਤੇ ਇਸ ਤੋਂ ਬਾਅਦ ਹੀ ਇਹਨਾਂ ਦੋਨਾਂ ਦੇ ਵਿੱਚ ਪਿਆਰ ਹੋ ਜਾਂਦਾ ਹੈ। ਤੇ ਇਹ ਕੁੜੀ ਕਹਿੰਦੀ ਸੀ ਕਿ ਮੈਂ ਤੈਨੂੰ ਮਿਲਣਾ ਹੈ ਤੇ 13 ਤਰੀਕ ਨੂੰ ਸਾਡਾ ਸਾਰਾ ਪਰਿਵਾਰ ਵਿਆਹ ਵੇਖਣ ਜਾ ਰਿਹਾ ਹੈ ਤੇ ਮੈਂ ਘਰ ਦੇ ਵਿੱਚ ਇਕੱਲੀ ਹੋਵਾਂਗੀ। ਤੇ ਇਹ ਕੁੜੀ ਇੰਨੀ ਸ਼ਾਤਰ ਸੀ ਕਿ ਇਹਦੇ ਤੇ ਘਰ ਦੇ ਵਿੱਚ ਕੋਈ ਸ਼ੱਕ ਨਾ ਕਰੇ ਤੇ ਇਹ ਫਿਰ ਹੁਣ ਆਪਣੀ ਭਾਬੀ ਕੋਲ ਜਾਂਦੀ ਹੈ ਤੇ ਆਪਣੀ ਭਤੀਜੀ ਨੂੰ ਇਹਦੇ ਲਾਗੇ ਛੱਡ ਕੇ ਜਾਣ ਨੂੰ ਕਹਿੰਦੀ ਹੈ ਕਿ ਮੈਂ ਰਾਤ ਨੂੰ ਇਕੱਲੀ ਹੋਵਾਂਗੀ ਤੇ ਤੁਸੀਂ ਇਹ ਭਤੀਜੀ ਨੂੰ ਮੇਰੇ ਕੋਲ ਛੱਡ ਜਾਵੋ। ਇਹ ਸੋਚਦੀ ਸੀ ਕਿ ਸ਼ਾਇਦ ਇਸ ਤਰ੍ਹਾਂ ਕਰਨ ਦੇ ਨਾਲ ਕੋਈ ਇਹਦੇ ਤੇ ਸ਼ੱਕ ਨਹੀਂ ਕਰੇਗਾ। ਇਸ ਤੋਂ ਬਾਅਦ ਇਹ ਮੁੰਡੇ ਨੂੰ ਫੋਨ ਕਰਦੀ ਹੈ ਤੇ ਉਹਨੂੰ ਪੂਰਾ ਪਲਾਨ ਸਮਝਾ ਦਿੰਦੀ ਹੈ ਤੇ ਦੱਸਦੀ ਹੈ ਕਿ ਤੂੰ ਇੰਨੇ ਵਜੇ ਕੱਲ੍ਹ ਰਾਤ ਨੂੰ ਘਰ ਆਉਣਾ ਹੈ। ਕੁਲਦੀਪ ਜੋ ਕਿ ਪਹਿਲਾਂ ਤੋਂ ਹੀ ਉਤਾਵਲਾ ਸੀ ਇਹ ਕੰਮ ਕਰਨ ਦੇ ਲਈ, ਇਸ ਲਈ ਉਹ ਇਹਨੂੰ ਹੁਣ ਸਿਗਨਲ ਮਿਲ ਚੁੱਕਿਆ ਸੀ ਤੇ ਇਹ ਹੁਣ ਇਸ ਕੁੜੀ ਨੂੰ ਮਿਲਣ ਵਾਸਤੇ ਜਾਂਦਾ ਹੈ ਤੇ ਇਸ ਮੁਲਾਕਾਤ ਤੋਂ ਪਹਿਲਾਂ ਹੀ ਆਪਣੇ ਨਾਲ ਪਾਵਰ ਦੀਆਂ ਗੋਲੀਆਂ ਲੈ ਕੇ ਜਾਂਦਾ ਹੈ ਤੇ ਇਹ ਪਾਵਰ ਦੀਆਂ ਗੋਲੀਆਂ ਉਹ ਖਾ ਲੈਂਦਾ ਹੈ। ਉਸ ਤੋਂ ਬਾਅਦ ਇਹ ਉਸ ਕੁੜੀ ਦੇ ਨਾਲ ਸੰਬੰਧ ਬਣਾਉਂਦਾ ਹੈ ਤੇ ਸੰਬੰਧ ਇੰਨੇ ਜ਼ੋਰਦਾਰ ਤਰੀਕੇ ਦੇ ਨਾਲ ਬਣਾਉਂਦਾ ਹੈ ਕਿ ਉਹਦੀ ਥੋੜ੍ਹੀ ਦੇਰ ਬਾਅਦ ਹੀ ਤਬੀਅਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਇਹ ਪੂਰੀ ਰਾਤ ਦੇ ਵਿੱਚ ਲਗਭਗ 2 ਵਾਰੀ ਇਸ ਲੜਕੀ ਦੇ ਨਾਲ ਸੰਬੰਧ ਬਣਾਉਂਦਾ ਹੈ। ਇਸ ਦੌਰਾਨ ਇਹ ਕੁੜੀ ਦੀ ਤਬੀਅਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਕੁੜੀ ਰੈਸਟ ਕਰਨ ਵਾਸਤੇ ਬੈੱਡ ਤੇ ਲੇਟ ਜਾਂਦੀ ਹੈ ਤੇ ਇਹ ਲੜਕਾ ਪੂਰੀ ਤਰ੍ਹਾਂ ਹੁਣ ਡਰ ਜਾਂਦਾ ਹੈ ਕਿਉਂਕਿ ਇਸ ਕੁੜੀ ਦੇ ਵਿੱਚ ਕੋਈ ਵੀ ਮੂਵਮੈਂਟ ਨਹੀਂ ਹੋ ਰਹੀ ਸੀ। ਇਹ ਪੂਰੀ ਤਰ੍ਹਾਂ ਆਪਣੀ ਮੂਵਮੈਂਟ ਕਰਨਾ ਬੰਦ ਕਰ ਦਿੰਦੀ ਹੈ ਤੇ ਇਹ ਡਰ ਦੇ ਮਾਰੇ ਉੱਥੋਂ ਭੱਜ ਨਿਕਲਦਾ ਹੈ।
ਇਹ ਸੋਚਦਾ ਹੈ ਕਿ ਮੈਂ ਇੱਥੋਂ ਚੁੱਪਚਾਪ ਜੇਕਰ ਭੱਜ ਜਾਵਾਂਗਾ ਤੇ ਸ਼ਾਇਦ ਕਿਸੇ ਨੂੰ ਕੁਝ ਪਤਾ ਨਹੀਂ ਚੱਲੇਗਾ ਕਿ ਇਸ ਕਮਰੇ ਦੇ ਵਿੱਚ ਕੀ ਕੀ ਹੋਇਆ ਸੀ। ਪਰ ਅਗਲੇ ਹੀ ਦਿਨ ਜਿਸ ਤਰ੍ਹਾਂ ਹੀ 14 ਦਸੰਬਰ ਦਾ ਦੁਪਹਿਰ ਦਾ ਟਾਈਮ ਹੁੰਦਾ ਹੈ ਤੇ ਇਹਨੂੰ ਲੋਕਾਂ ਦੁਆਰਾ ਪਤਾ ਚੱਲਦਾ ਹੈ ਕਿ ਨਾਲ ਦੇ ਪਿੰਡ ਦੇ ਵਿੱਚ ਇੱਕ ਪੂਰਾ ਪਰਿਵਾਰ ਵਿਆਹ ਤੇ ਗਿਆ ਹੋਇਆ ਸੀ ਤੇ ਮਗਰੋਂ ਉਹਨਾਂ ਦੀ 17-18 ਸਾਲ ਦੀ ਕੁੜੀ ਅਚਾਨਕ ਹੀ ਕਮਰੇ ਦੇ ਵਿੱਚ ਨੰਗਨ ਅਵਸਥਾ ਦੇ ਵਿੱਚ ਮਰੀ ਪਈ ਹੋਈ ਸੀ ਤੇ ਉਹਦਾ ਕਤਲ ਹੋ ਚੁੱਕਿਆ ਸੀ। ਹੁਣ ਉਹਨੂੰ ਇਹ ਲੱਗਦਾ ਸੀ ਕਿ ਪੁਲਿਸ ਹੁਣ ਮੈਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੱਭ ਜ਼ਰੂਰ ਲਵੇਗੀ ਤੇ ਉਹ ਕਈ ਤਰ੍ਹਾਂ ਦੀਆਂ ਕਹਾਣੀਆਂ ਬਣਾ ਕੇ ਰੱਖ ਲੈਂਦਾ ਹੈ। ਪੁਲਿਸ ਹੁਣ ਇਸ ਲੜਕੇ ਨੂੰ ਗ੍ਰਿਫਤਾਰ ਕਰਕੇ 17 ਦਸੰਬਰ 2024 ਨੂੰ ਹੀ ਇਹ ਪੂਰੇ ਕੇਸ ਦਾ ਖੁਲਾਸਾ ਕਰਦੀ ਹੈ। ਭਾਵੇਂ ਪੁਲਿਸ ਕਹਿੰਦੀ ਹੈ ਕਿ ਇਹ ਜਿਹੜੇ ਸਬੰਧ ਬਣੇ ਸਨ ਸਹਿਮਤੀ ਦੇ ਨਾਲ ਬਣੇ ਸਨ, ਪਰ ਫਿਰ ਵੀ ਉਹ ਕੁੜੀ ਦੀ ਉਮਰ 18 ਸਾਲ ਦੀ ਪੂਰੀ ਨਹੀਂ ਹੋਈ ਸੀ। ਇਸ ਲਈ ਹੁਣ ਇਸ ਲੜਕੇ ਦੇ ਉੱਤੇ ਰੇਪ ਦੀਆਂ ਧਾਰਾਵਾਂ ਲਾ ਕੇ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਜਿੰਨੇ ਜਿੰਨੇ ਵੀ ਇਹ ਘਟਨਾ ਦੇ ਬਾਰੇ ਸੁਣਿਆ ਸੀ, ਉਹ ਸਾਰੇ ਹੀ ਸੁਣ ਕੇ ਦੰਗ ਰਹਿ ਗਏ ਸਨ ਕਿ ਇੱਕ 17 ਸਾਲ ਦੀ ਕੁੜੀ 12ਵੀਂ ਕਲਾਸ ਦੇ ਵਿੱਚ ਪੜ੍ਹਨ ਵਾਲੀ, ਜਦਕਿ ਉਹਨੂੰ ਆਪਣੇ ਕਰੀਅਰ ਦੇ ਬਾਰੇ ਸੋਚਣਾ ਚਾਹੀਦਾ ਸੀ, ਤੇ ਉਹ ਕਿੱਦਾਂ ਦੇ ਸੋਸ਼ਲ ਮੀਡੀਆ ਦੇ ਵਿੱਚ ਝਮੇਲੇ ਦੇ ਵਿੱਚ ਪੈ ਕੇ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠੀ ਸੀ। ਜੋ ਵੀ ਹੋਇਆ ਸੀ ਬਹੁਤ ਹੀ ਬੁਰਾ ਹੋਇਆ। ਦੋਸਤੋ, ਇਸ ਕਹਾਣੀ ਨੂੰ ਦੱਸਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਾਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਸੁਚੇਤ ਕਰਨਾ ਸੀ ਕਿ ਇਹੋ ਜਿਹੀਆਂ ਕੁਰੀਤੀਆਂ, ਇਹੋ ਜਿਹੀਆਂ ਘਟਨਾਵਾਂ ਤੋਂ ਬਚੋ। ਸੋਸ਼ਲ ਮੀਡੀਆ ਦਾ ਇਸਤੇਮਾਲ ਕਰੋ, ਪਰ ਆਪਣੀ ਨੌਲੇਜ ਵਧਾਉਣ ਵਾਸਤੇ, ਆਪਣੇ ਸਹੀ ਕੰਮਾਂ ਦੇ ਲਈ, ਨਾ ਕਿ ਇਹੋ ਜਿਹੇ ਗਲਤ ਕੰਮਾਂ ਦੇ ਲਈ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਨੂੰ ਲੈ ਕੇ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।